ਅੱਜ ਕੱਲ੍ਹ ਭਾਰਤ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਨਕਲੀ ਕਰੰਸੀ ਬਾਜ਼ਾਰ ਦੇ ਵਿੱਚ ਚੱਲਦੀ ਹੈ। ਸਾਰੇ ਜਦੋਂ ਵੀ ਕਿਤੇ, ਖਾਸ ਕਰ ਵਪਾਰੀ, ਜਦੋਂ ਵੀ ਕਿਤੇ ਲੈਣ ਦੇਣ ਕਰਨਾ, ਚਾਹੇ ਕੋਈ ਆਮ ਬੰਦਾ, ਹਮੇਸ਼ਾ ਕਰੰਸੀ ਚੈੱਕ ਕਰਕੇ ਲਓ। ਮੈਂ ਪਿਛਲੇ ਸਿਰਫ 3-4 ਮਹੀਨਿਆਂ ਤੋਂ ਹੀ ਜਿਹੜੀਆਂ ਘਟਨਾਵਾਂ ਹੋਈਆਂ ਨੇ 8-10, ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਏ ਦੀ ਨਕਲੀ ਕਰੰਸੀ ਫੜੀ ਗਈ ਹੈ, ਉਹਦੇ ਬਾਰੇ ਜ਼ਿਕਰ ਕਰੂੰ। ਪਰ ਇਹ ਆਮ ਮੀਡੀਆ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਜੇਕਰ ਇਹ ਗੱਲ ਮੀਡੀਆ ਦੇ ਉੱਤੇ ਆਈ ਤਾਂ ਇਹ ਮੌਜੂਦਾ ਸਰਕਾਰ ਦੀ ਜਿਹੜੀ ਨੋਟਬੰਦੀ ਸੀਗੀ ਉਹਦੇ ਉੱਤੇ ਜਾਂ ਪੂਰੇ ਪ੍ਰਸ਼ਾਸਨ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਖੜ੍ਹਾ ਹੋ ਜਾਊਗਾ। ਤੇ ਅੱਜ ਜ਼ਿਕਰ ਕਰਾਂਗੇ ਪਿਛਲੇ 3-4 ਮਹੀਨਿਆਂ ਤੋਂ ਕਿੱਥੇ ਕਿਤੇ ਵੀ ਨਕਲੀ ਕਰੰਸੀ ਭਾਰਤ ਦੇ ਵਿੱਚ ਫੜੀ ਗਈ ਹੈ। 23 ਅਗਸਤ ਨੂੰ ਝਾਰਖੰਡ ਦੇ ਰਾਂਚੀ ਦੇ ਸੁਖਦੇਵ ਸਿੰਘ ਨਗਰ ਦੀ ਨਿਊ ਮਾਰਕੀਟ ਬੱਸ ਸਟੈਂਡ ਦੇ ਉੱਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲ ਲਗਭਗ 2 ਕਰੋੜ ਦੀ ਨਕਲੀ ਕਰੰਸੀ ਫੜੀ ਗਈ ਹੈ। ਜਿੱਥੇ ਠੱਗੀ ਠੋਰੀ ਦੀ, ਧੋਖਾਧੜੀ ਦੀ ਗੱਲ ਚੱਲਦੀ ਹੋਵੇ ਤਾਂ ਉੱਥੇ ਗੁਜਰਾਤ ਪਿੱਛੇ ਕਿਵੇਂ ਰਹਿ ਜੇ। 22 ਸਤੰਬਰ ਨੂੰ ਸੂਰਤ ਦੇ ਵਿੱਚ ਚਾਰ ਨੌਜਵਾਨਾਂ ਦੇ ਕੋਲੋਂ ਨਕਲੀ ਕਰੰਸੀ ਫੜੀ ਹੀ ਨਹੀਂ ਗਈ, ਬਲਕਿ ਉੱਥੇ ਇੱਕ ਫੈਕਟਰੀ ਫੜੀ ਗਈ ਹੈ। ਮਸ਼ੀਨਾਂ, ਕਾਗਜ਼, ਸਿਆਹੀ, ਜਿਹੜੀਆਂ ਵੀ ਉੱਥੇ ਨਕਲੀ ਨੋਟ ਬਣਾਉਣ ਦੇ ਵਿੱਚ ਜਿੰਨਾ ਵੀ ਸਮਾਨ ਕੰਮ ਆਉਂਦਾ ਸੀਗਾ ਸੂਰਤ ਦੇ ਵਿੱਚ, ਉਹ ਮਸ਼ੀਨਾਂ, ਇੱਕ ਮਤਲਬ ਫੈਕਟਰੀ ਫੜੀ ਗਈ ਹੈ। ਮੌਕੇ ਦੇ ਉੱਤੇ ਸਿਰਫ 1.25 ਲੱਖ ਰੁਪਈਆ ਉਹਨਾਂ ਕੋਲੋਂ ਬਰਾਮਦ ਹੋਇਆ, ਜਿਹੜਾ ਉਹਨਾਂ ਨੇ ਤਾਜ਼ਾ ਹੀ ਛਾਪਿਆ ਸੀਗਾ। ਉਹਨਾਂ ਦੇ ਦੱਸਣ ਮੁਤਾਬਕ ਕਰੋੜਾਂ ਰੁਪਏ ਉਹ ਪਹਿਲਾਂ ਵੇਚ ਕੇ ਮਾਰਕੀਟ ਦੇ ਵਿੱਚ ਫੈਲਾ ਚੁੱਕੇ ਸੀਗੇ। 5 ਨਵੰਬਰ ਨੂੰ ਦਿੱਲੀ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਏ। ਉਹਨਾਂ ਕੋਲ ਵੀ 3, 3.25 ਲੱਖ ਦੇ ਲਗਭਗ ਕਰੰਸੀ ਫੜੀ ਗਈ ਹੈ ਨਕਲੀ। ਉਹਨਾਂ ਦੇ ਦੱਸਣ ਮੁਤਾਬਕ ਉਹ ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਬਲਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਕੰਮ ਕਰਦੇ ਨੇ। ਹੋਰ ਦੇਸ਼ਾਂ ਦੀਆਂ ਜਿਹੜੀਆਂ ਕਰੰਸੀਆਂ ਨੇ, ਉਹਨਾਂ ਦਾ ਵੀ ਉਹ ਨਕਲੀ ਨੋਟ ਛਾਪਦੇ ਨੇ ਤੇ ਭਾਰਤ ਦੇ ਵਿੱਚ ਵੀ ਉਹ ਨਕਲੀ ਨੋਟ ਛਾਪਦੇ ਨੇ। 16 ਨਵੰਬਰ ਨੂੰ ਮੱਧ ਪ੍ਰਦੇਸ਼ ਦੇ ਭੋਪਾਲ ਦੇ ਵਿੱਚ ਇੱਕ ਨੌਜਵਾਨ ਨੂੰ ਫੜਿਆ ਗਿਆ, ਵਿਵੇਕ ਯਾਦਵ। ਉਹਦੇ ਕੋਲ 5.25 ਲੱਖ ਦੀ ਨਕਲੀ ਕਰੰਸੀ ਫੜੀ ਗਈ ਹੈ ਤੇ ਹੋਰ ਨਵੀਂ ਕਰੰਸੀ ਜਿਹੜੀ ਤਿਆਰ ਕਰਨ ਲਈ ਕੱਚਾ ਮਾਲ ਵੀ ਉਹਦੇ ਕੋਲ ਪਿਆ ਸੀ। ਇਹ ਵੀ ਇੱਕ ਤਰ੍ਹਾਂ ਦੀ ਜਿਵੇਂ ਗੁਜਰਾਤ ਦੇ ਵਿੱਚ ਫੈਕਟਰੀ ਬਣੀ ਸੀ, ਉਹਦੇ ਲਈ ਕੱਚਾ ਸਮਾਨ ਸੀ। ਹਾਲਾਂਕਿ ਕੋਈ ਮਸ਼ੀਨਾਂ ਜਾਂ ਹੋਰ ਸਮਾਨ ਨਹੀਂ ਸੀ ਮਿਲਿਆ। ਭੋਪਾਲ ਦੇ ਐਮਪੀ ਦੇ ਵਿੱਚ ਇਹ ਯੁਵਕ ਭਾਵੇਂ ਫੜਿਆ ਗਿਆ, ਪਰ ਇਹਦਾ ਪਿਛੋਕੜ ਰਹਿਣ ਵਾਲਾ ਇਹ ਯੂਪੀ ਦਾ ਸੀਗਾ। 1 ਦਸੰਬਰ ਨੂੰ ਰਾਜਸਥਾਨ ਦੇ ਅਨੂਪਗੜ੍ਹ ਦੇ ਵਿੱਚ ਇੱਕ ਨੌਜਵਾਨ ਦੇ ਕੋਲੋਂ 40,000 ਦੀ ਨਕਲੀ ਕਰੰਸੀ ਉੱਥੇ ਵੀ ਫੜੀ ਜਾਂਦੀ ਹੈ ਤੇ 18 ਦਸੰਬਰ ਨੂੰ ਰਾਜਸਥਾਨ ਦੇ ਜੈਪੁਰ ਦੀ ਪੁਲਿਸ ਨੇ ਯੂਪੀ ਦੇ ਸਹਾਰਨਪੁਰ ਦੇ ਵਿੱਚ ਇੱਕ ਗੌਰਵ ਨਾਮ ਦੇ ਬੰਦੇ ਨੂੰ ਕੋਈ ਸੂਹ ਮਿਲੀ ਸੀ ਉਹਨਾਂ ਨੂੰ ਵੀ ਉੱਥੇ ਨਕਲੀ ਨੋਟ ਬਣਾਉਣ ਦੀ ਉਹਨਾਂ ਦੀ ਫੈਕਟਰੀ ਹੈ ਤੇ ਉੱਥੇ ਜਾ ਕੇ ਉੱਥੋਂ ਦੀ ਪੁਲਿਸ ਨਾਲ ਸਹਿਯੋਗ ਕਰਕੇ ਉੱਥੇ ਛਾਪਾ ਮਾਰਿਆ। ਉੱਥੇ ਵੀ ਜਿਵੇਂ ਗੁਜਰਾਤ ਦੇ ਵਿੱਚ ਫੈਕਟਰੀ ਲੱਗੀ ਸੀ, ਉਵੇਂ ਹੀ ਇੱਥੇ ਵੀ ਮਸ਼ੀਨਾਂ, ਕੱਚਾ ਮਾਲ, ਕਾਫੀ ਕੁਝ ਉੱਥੋਂ ਰਿਕਵਰ ਕੀਤਾ ਗਿਆ ਏ।
30 ਦਸੰਬਰ ਨੂੰ ਚੰਡੀਗੜ੍ਹ ਦੀ ਪੁਲਿਸ ਜਿਵੇਂ ਆਪਣੇ ਰੋਜ਼ਾਨਾ ਦੀ ਤਰ੍ਹਾਂ ਉੱਥੇ ਕਾਰਾਂ ਦੀ ਤਲਾਸ਼ੀ ਲੈ ਰਹੀ ਸੀਗੀ, ਉਵੇਂ ਹੀ ਉੱਥੇ ਇੱਕ ਜਦੋਂ ਉਹਨਾਂ ਨੇ ਕਾਰ ਦੀ ਤਲਾਸ਼ੀ ਲਈ ਤਾਂ ਉਹ ਦੇਖ ਕੇ ਹੈਰਾਨ ਹੋ ਗਏ। ਉਹਦੇ ਵਿੱਚ ਭਾਰਤੀ ਨਕਲੀ ਕਰੰਸੀ ਸੀਗੀ। ਉਹਦੇ ਵਿੱਚ 4,76,300 ਰੁਪਏ ਦੇ ਕਰੀਬ ਇਹ ਨਕਲੀ ਨੋਟ ਸੀ ਤੇ ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ ਏ। 24 ਦਸੰਬਰ ਨੂੰ ਮਹਾਰਾਸ਼ਟਰ ਦੇ ਸਤਨਾ ਦੀ ਪੁਲਿਸ ਨੇ ਉੱਥੇ ਹੀ ਸੱਤ ਬੰਦਿਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲ 7000 ਦੀ ਨਕਲੀ ਕਰੰਸੀ ਸੀਗੀ। ਹੈਰਾਨੀ ਦੀ ਗੱਲ ਇਹ ਹੈ ਕਿ ਉੱਥੇ ਸੱਤਾਂ ਦੇ ਵਿੱਚੋਂ ਛੇ ਤਾਂ ਨੌਜਵਾਨ ਸੀਗੇ ਤੇ ਉਹਨਾਂ ਦੇ ਉੱਤੇ ਇੱਕ ਡਾਕਟਰ ਪੇਸ਼ੇ ਤੋਂ ਜਿਹੜਾ ਡਾਕਟਰ ਹੈ, ਉਹ ਬੰਦਾ ਆਪਣੇ ਮਤਲਬ ਡਾਕਟਰੀ ਪੇਸ਼ੇ ਦੇ ਨਾਲ ਨਾਲ ਇਹ ਨਕਲੀ ਨੋਟ ਬਣਾਉਣ ਦਾ ਵੀ ਕੰਮ ਕਰਦਾ ਸੀ। ਇਹ ਗਰੋਹ ਨੂੰ ਵੀ ਉੱਥੇ ਮਹਾਰਾਸ਼ਟਰ ਦੇ ਵਿੱਚੋਂ ਕਾਬੂ ਕਰ ਲਿਆ ਗਿਆ ਏ। 26 ਦਸੰਬਰ ਨੂੰ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਵੀ ਇੱਕ ਵਿਅਕਤੀ ਦੇ ਕੋਲੋਂ 86,000 ਰੁਪਏ ਦੇ ਨਕਲੀ ਨੋਟ ਬਰਾਮਦ ਕੀਤੇ ਗਏ ਨੇ। 26 ਦਸੰਬਰ ਨੂੰ ਹੀ ਚੰਡੀਗੜ੍ਹ ਦੀ ਪੁਲਿਸ ਨੇ ਇੱਕ ਗਰੋਹ ਨੂੰ ਕਾਬੂ ਕੀਤਾ ਉੱਥੇ ਚੰਡੀਗੜ੍ਹ ਦੇ ਵਿੱਚ, ਜਿਨ੍ਹਾਂ ਦੇ ਕੋਲ 7,17,400 ਰੁਪਏ ਬਰਾਮਦ ਕੀਤੇ ਗਏ ਨੇ, ਜਿਹੜੀ ਨਕਲੀ ਕਰੰਸੀ ਦੇ ਸੀ। ਇਹਦੀ ਵੀ ਜਿਵੇਂ ਖਾਸ ਗੱਲ ਇਹ ਹੈ ਕਿ ਜਿਹੜਾ ਇਹ ਗਰੋਹ ਸੀਗਾ, ਉਹ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਕੰਮ ਕਰਦਾ ਸੀਗਾ। ਭਾਰਤ ਦੇ ਸਣੇ ਉਹ ਹੋਰ ਅਲੱਗ-ਅਲੱਗ ਦੇਸ਼ਾਂ ਦੀ ਵੀ ਨਕਲੀ ਕਰੰਸੀ ਛਾਪਦੇ ਸੀਗੇ। ਇਹ ਤਾਂ ਇਹ ਜਿਹੜੇ ਪਿਛਲੇ 3-4 ਮਹੀਨੇ ਦੇ ਵਿੱਚ ਇਹ 8-10 ਜਿਹੜੀਆਂ ਖਬਰਾਂ ਨੇ, ਇਹ ਖਬਰਾਂ ਆਈਆਂ ਨੇ, ਸ਼ਾਇਦ ਹੋਰ ਵੀ ਪੁਲਿਸ ਨੇ ਫੜੇ ਹੋਣ, ਖਬਰਾਂ ਨਾ ਆਈਆਂ ਹੋਣ, ਤੇ ਕਈ ਇਸ ਤੋਂ ਵੀ ਜ਼ਿਆਦਾ ਹੋਰ ਹੋ ਸਕਦੇ ਨੇ ਵੀ ਜਿਹੜੇ ਹਜੇ ਤੱਕ ਪੁਲਿਸ ਦੇ ਕਾਬੂ ਨਹੀਂ ਆਏ, ਜਿਨ੍ਹਾਂ ਦੀ ਹਲੇ ਤੱਕ ਕੋਈ ਸੂਹ ਨਹੀਂ ਹੋਈ ਹੈਗੀ, ਖਬਰ ਨਹੀਂ ਹੈਗੀ ਪੁਲਿਸ ਨੂੰ। ਤਾਂ ਕਰਕੇ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਵੀ ਹੁਣ ਲੋਕਾਂ ਨੂੰ ਦੁਬਾਰਾ, ਜਿਵੇਂ ਪਹਿਲਾਂ ਇੱਕ ਟਾਈਮ ਹੁੰਦਾ ਸੀਗਾ ਜਦੋਂ ਹਰ ਕੋਈ ਆਪਣਾ ਨੋਟ ਚੈੱਕ ਕਰਕੇ ਦੇਖ ਕੇ ਲੈਂਦਾ ਸੀਗਾ, ਅੱਜ ਵੀ ਲੋਕਾਂ ਨੂੰ ਲੋੜ ਹੈ ਕਿ ਹਰ ਇੱਕ ਨੋਟ ਚੈੱਕ ਕਰਕੇ ਲੈਣ, ਕਿਉਂਕਿ ਹੁਣ ਦੁਬਾਰਾ ਮਾਰਕੀਟ ਦੇ ਵਿੱਚ ਨਕਲੀ ਨੋਟਾਂ ਦਾ ਭਰਮਾਰ ਹੋ ਗਿਆ ਏ।